ਨੰਬਲੀ ਕਿਵੇਂ ਇੱਥੇ ਪਹੁੰਚੇਗੇ ਸਰ ਕਿੱਥੋਂ ਜਾ ਰਹੇ ਸੀ ਪੁੱਛ ਜਿਵੇਂ ਤੁਹਾਨੂੰ ਐਸਐਸਪੀ ਸਾਹਮਣੇ ਬਰੀਫ ਕੀਤਾ ਹੈਗਾ ਕਿ ਸਾਡੇ ਕੋਲੇ ਹਿਊਮਨਿਟਰੀ ਤੇ ਟੈਕਨੀਕਲ ਇਨਵੈਸਟਿਗੇਸ਼ਨ ਸੀਗੀ ਅ ਇਸ ਦਾ ਪਿਛੋਕੜ ਵੀ ਦੱਸਿਆ ਹੈਗਾ ਇਸ ਨੇ ਇਧਰ ਏਰੀਆ ਵਿੱਚ ਕਾਫੀ دہشت ਫੈਲਾਈ ਵੀ ਸੀਗੀ 302 ਦੇ ਕੇਸ ਦੇ ਵਿੱਚ ਇਹ ਕਨਵਿਕਟ ਹੈਗਾ ਇਹਦੇ ਮੜੇ ਕੇਸਿਸ ਉੱਤੇ ਟ੍ਰਾਇਲ ਚੱਲ ਰਹੇ ਨੇ ਬੜਿਆਂ 'ਚ ਇਹ ਕਨਵਿਕਟ ਹੈਗਾ ਬੜੇ ਇਹਦੇ ਅੰਡਰ ਤਫ਼ਤੀਸ਼ ਆ ਗਈ ਸੀ ਤੇ ਲੇਟੈਸਟ ਜਿਹੜਾ 307 ਬਾਰੇ ਦੱਸੀ ਹੈ ਗੱਲ ਉਹਦੇ ਵਿੱਚ ਇਹ ਲੁੜਿੰਦਾ ਸੀਗਾ ਫਰਾਰ ਚੱਲੇ ਆ ਰਿਹਾ ਸੀਗਾ ਤੇ ਜਿਹੜੀ ਕੜੀਆਂ ਨੂੰ ਜੋੜਦੇ ਹੋਏ ਸਾਨੂੰ ਪਤਾ ਲੱਗਾ ਕਿ ਇਸ ਏਰੀਆ ਦੇ ਵਿੱਚ ਇਹ ਲੁਕਿਆ ਹੋਇਆ ਹੈਗਾ ਜਦੋਂ ਇਸ ਨੂੰ 트ੈਪ ਕੀਤਾ ਗਿਆ ਹੈਗਾ ਇਸ ਨੇ ਅਨਪਰੋਵੋਕਡ ਜਿਹੜੀ ਇਹ ਫਾਇਰਿੰਗ ਕੀਤੀ ਹੈਗੀ ਜਿਸ ਦੇ ਵਿੱਚ ਇਨਸਪੈਕਟਰ ਜਿਹੜੇ ਇਨਸਪੈਕਟਰ ਕੁਸ਼ਪਿੰਦਰ ਤੇ ਸਾਹਿਬ ਇਨਸਪੈਕਟਰ ਜਸਪ੍ਰੀਤ ਨੂੰ ਫਾਇਰਆਮ ਇੰਜਰੀਜ਼ ਆਈਆਂ ਨੇ ਜਿਨ੍ਹਾਂ ਨੂੰ ਅਸੀਂ ਆਪਣਾ ਹਸਪੀਟਲ ਵਿੱਚ ਸ਼ਿਫਟ ਕੀਤਾ ਹੈਗਾ ਇਸ ਨੂੰ ਜਦੋਂ ਘੇਰਾ ਪਾਇਆ ਗਿਆ ਇਸ ਨੂੰ ਜ਼ਾਬਤੇਸਾਰ ਇਸ ਨੂੰ ਸੈਂਟਰ ਕਰਨ ਲਈ ਕਿਆ ਗਿਆ ਫਿਰ ਇਸ ਨੂੰ ਜਿਵੇਂ ਕਹਿੰਦਾ ਲਿਸ ਅਸੀਂ ਫੋਰਸ ਕਿਤੇ ਅਸੀਂ ਇਹਨੂੰ ਹਵਾਈ ਫਾਇਰ ਵੀ ਕਰਕੇ ਇਸ ਨੂੰ ਸੈਂਟਰ ਕਰਨ ਲਈ ਕਿਹਾ ਗਿਆ ਪਰ ਇਸ ਨੇ ਜਿਸ ਤਰ੍ਹਾਂ ਮੈਂ ਦੱਸਿਆ ਅਨਪਰੋਵੋਕ ਫਾਇਰਿੰਗ ਕਰਦੇ ਹੋਏ ਸਾਡੇ ਸਾਡੇ ਉੱਤੇ ਤਾਬੜ-ਤੋੜ ਫਾਇਰਿੰਗ ਕੀਤੀ ਹੈਗੀ ਜਿਸ ਦੇ ਵਿੱਚ ਜਵਾਬੀ ਫਾਇਰ ਦੇ ਵਿੱਚ ਹੀ ਹੈਸ ਬੀਨ ਨਿਊਟਰਲਾਈਜ਼ਡ ਜਿਸ ਤਰ੍ਹਾਂ ਐਸਐਸਬੀ ਸਾਹਮਣੇ ਤੁਹਾਨੂੰ ਦੱਸਿਆ ਇਹਦੇ ਵਿੱਚੋਂ ਹੁਣ ਤੱਕ ਤਿੰਨ ਜਿਹੜੇ ਵੈਪਨਸ ਰਿਕਵਰ ਹੋਏ ਐ ਲਾਈਵ ਕੈਟਰੀਜਸ ਹੈ ਮੈਗਜ਼ੀਨਸ ਹੈਗੇ ਆ ਕਾਰ ਰਿਕਵਰ ਹੋਈ ਹੈ ਜਿਹਦੇ ਵਿੱਚ ਇਹ ਕੰਫਰ ਰਿਆ ਸੀ ਦਾ ਜਾਂ ਉਹਦੇ ਵਿੱਚ ਯੂਜ਼ ਕਰ ਰਿਆ ਸੀ ਵਹੀਕਲ ਉਹ ਸਾਰੀ ਤਫਤੀਸ਼ ਦਾ ਮਸਲਾ ਹੈਗਾ ਜੋ ਐਸਐਸਬੀ ਸਾਹਿਬ ਨੇ ਕਿਹਾ ਕਿ ਬਾਅਦ ਵਿੱਚ ਸਾਰੀ ਗੱਲ ਆਏਗੀ। ਇਹ ਕਾਲਾਤਨੋਡੇ ਵਾਲੀ ਇਹ ਤਾਂ ਮੌਕੇ ਤੇ ਹੀ ਡੈਥ ਹੋ ਗਈ ਇਹਦੀ। ਹਾਂ ਬਿਕੋਜ਼ ਜਿਹੜੀ ਜੋ ਹੈਗਾ ਉਹਦੇ ਵਿੱਚ ਪਰ ਫਿਰ ਵੀ ਆਲਟੀਮੇਟਲੀ ਤਾਂ ਜਿਹੜਾ ਹੈਗਾ ਉਹ ਡਾਕਟਰ ਜੀ ਇਸ ਬਾਰੇ ਦੱਸ ਪਾਣਗੇ ਇਟ ਹਸ ਬੀਨ ਇਮੀਡੀਏਟਲੀ ਜਿਹੜਾ ਹੁੰਦਾ ਕਿ ਸ਼ਿਫਟ ਕਰ ਦਿੱਤਾ ਜਾਵੇ ਹਸਪੀਟਲਸ ਓਫ ਦੈਟ ਹੀ ਕੈਨ ਬੀ ਰਿਵਾਈਵਡ অর ਸਮਥਿੰਗ ਲਾਈਕ ਦੱਟ ਉਹ ਜਿਹੜੀ ਹੈਗੀ ਪ੍ਰਕੀਅਰ ਨੂੰ ਫਾਲੋ ਕੀਤਾ ਗਿਆ ਜਬ ਤੇਨ ਸਾਹਿਬ ਦੇਖਦੇ ਆ ਡਾਕਟਰ ਸਰ ਸਾਨੂੰ ਲੱਗਦਾ ਕਿ ਮੌਕੇ ਤੇ ਜਿਸ ਤਰ੍ਹਾਂ ਇਸ ਜਗ੍ਹਾ ਤੇ ਉਹ ਆਈ ਸੀ ਜਾਂ ਉਹ ਇੱਥੇ ਰਹਿ ਰਹੇ ਹੋਏ ਸੀ ਦੇਖੋ ਇਹ ਤਾਂ ਹੁਣ ਜਿਹੜੇ ਬੰਦੇ ਨਾਮ ਰੌਂਡ ਅਪ ਹੋਏ ਆ ਸਾਰੀ ਗਹਿਨ ਪੁਛਗਿਛ ਦਾ ਮਸਲਾ ਹੈਗਾ ਉਸ ਤੋਂ ਬਾਅਦ ਹੀ ਐਸਐਸਪੀ ਸਾਹਿਬ ਤੁਹਾਨੂੰ ਅਪਡੇਟ ਜਿੰਨਾ ਮਿਲੀ ਕੀ ਮੈਥੇ ਪਹੁੰਚੇਗੇ ਸਰ ਇੱਥੋਂ ਮੈਂ ਜਾ ਰਹੇ ਸੀ ਪੁੱਛੇ ਮੈਂ ਤੁਹਾਨੂੰ ਐਸਐਸਪੀ ਸਾਹਿਬ ਨੇ ਬਰੀਫ ਕੀਤਾ ਹੈਗਾ ਕਿ ਸਾਡੇ ਕੋਲੇ ਹਿਊਮਨਿਟਰੀ ਤੇ ਟੈਕਨੀਕਲ ਇੰਟਰੀ ਹੋਈ ਸੀਗੀ ਇਸ ਦਾ ਪਿਛੋਕੜ ਵੀ ਦੱਸਿਆ ਹੈਗਾ ਇਸ ਨੇ ਇਧਰ ਏਰੀਆ ਵਿੱਚ ਕਾਫੀ دہشت ਫੈਲਾਈ ਵੀ ਸੀਗੀ ਨੰਸੋ 2 ਦੇ ਕੇਸ ਦੇ ਵਿੱਚ ਇਹ ਕਨਵਿਕਟ ਹੈਗਾ ਇਹਦੇ ਮੜੇ ਕੇਸਿਸ ਉੱਤੇ ਟ੍ਰਾਇਲ ਚੱਲ ਰਹੇ ਨੇ ਬੜਿਆਂ 'ਚ ਇਹ ਕਨਵਿਕਟ ਹੈਗਾ ਬੜੇ ਇਹਦੇ ਅੰਡਰ ਤਫ਼ਤੀਸ਼ ਆ ਗਈ ਸੀ ਤੇ ਲੇਟੈਸਟ ਜਿਹੜਾ 307 ਬਾਰੇ ਦੱਸੀ ਹੈ ਗੱਲ ਉਹਦੇ ਵਿੱਚ ਇਹ ਲੁੜਿੰਦਾ ਸੀਗਾ ਫਰਾਰ ਚੱਲੇ ਆ ਰਿਹਾ ਸੀਗਾ ਤੇ ਜਿਹੜੀ ਕੜੀਆਂ ਨੂੰ ਜੋੜਦੇ ਹੋਏ ਸਾਨੂੰ ਪਤਾ ਲੱਗਾ ਕਿ ਇਸ ਏਰੀਆ ਦੇ ਵਿੱਚ ਇਹ ਲੁਕਿਆ ਹੋਇਆ ਹੈਗਾ ਜਦੋਂ ਇਸ ਨੂੰ ਟ੍ਰੈਪ ਕੀਤਾ ਗਿਆ ਹੈਗਾ ਇਸ ਨੇ ਅਨਪਰੋਵੋਕਡ ਜਿਹੜੀ ਇਹ ਫਾਇਰਿੰਗ ਕੀਤੀ ਹੈਗੀ ਆ ਜਿਸ ਦੇ ਵਿੱਚ ਇੰਸਪੈਕਟਰ ਜੀਟੀਆ ਦੇ ਇੰਸਪੈਕਟਰ ਪੁਸ਼ਪਿੰਦਰ ਤੇ ਸਾਬ ਇੰਸਪੈਕਟਰ ਜਸਪ੍ਰੀਤ ਨੂੰ ਫਾਇਰ ਆਰਮ ਇੰਜਰੀਜ਼ ਆਈਆਂ ਹਨ ਜਿਨ੍ਹਾਂ ਨੂੰ ਅਸੀਂ ਆਪਣਾ ਹਸਪੀਟਲ ਦੇ ਵਿੱਚ ਸ਼ਿਫਟ ਕੀਤਾ ਹੈਗਾ ਇਸ ਨੂੰ ਜਦੋਂ ਘੇਰਾ ਪਾਇਆ ਗਿਆ ਇਸ ਨੂੰ ਜਾਪਤੇ ਸਾਰ ਇਸ ਨੂੰ ਸਰੈਂਡਰ ਕਰਨ ਲਈ ਕਿਹਾ ਗਿਆ ਫਿਰ ਇਸ ਨੂੰ ਜਿਵੇਂ ਕਹਿੰਦਾ ਲਿਸਟ ਅਸੀਂ ਫੋਰਸ ਕੀਤੇ ਅਸੀਂ ਇਹਨੂੰ ਹਵਾਈ ਫਾਇਰ ਵੀ ਕਰਕੇ ਇਸ ਨੂੰ ਸਰੈਂਡਰ ਕਰਨ ਲਈ ਕਿਹਾ ਗਿਆ ਪਰ ਇਸ ਨੇ ਜਿਸ ਤਰ੍ਹਾਂ ਮੈਂ ਦੱਸਿਆ ਅਨਪ੍ਰੋਵੋਕਡ ਫਾਇਰਿੰਗ ਕਰਦੇ ਹੋਏ ਸਾਡੇ ਸਾਡੇ ਉੱਤੇ ਤਾਬੜਤੋੜ ਫਾਇਰਿੰਗ ਕੀਤੀ ਹੈਗੀ ਹੈ ਜਿਸ ਦੇ ਵਿੱਚ ਜਵਾਬੀ ਫਾਇਰ ਦੇ ਵਿੱਚ ਹੀ ਹੈਸ ਬੀਨ ਨਿਊਟ੍ਰਲਾਈਜ਼ਡ ਜਿਸ ਤਰ੍ਹਾਂ SSBI ਸਾਹਿਬ ਨੇ ਤੁਹਾਨੂੰ ਦੱਸਿਆ ਇਹਦੇ ਵਿੱਚੋਂ ਹੁਣ ਤੱਕ ਤਿੰਨ ਜਿਹੜੇ ਵੈਪਨਸ ਰਿਕਵਰ ਹੋਏ ਐ ਲਾਈਵ ਕੈਟਰੀਜਸ ਹੈ ਮੈਗਜ਼ੀਨਸ ਹੈਗੇ ਆ ਕਾਰ ਰਿਕਵਰ ਹੋਈ ਹੈ ਜਿਹਦੇ ਵਿੱਚ ਇਹ ਕੰਫੈਨਰ ਰਿਆ ਸੀਗਾ ਜਾਂ ਉਹਦੇ ਵਿੱਚ ਯੂਜ਼ ਕਰ ਰਿਆ ਸੀ ਵਹੀਕਲ ਉਹ ਸਾਰੀ ਤਫਤੀਸ਼ ਦਾ ਮਸਲਾ ਹੈਗਾ ਜੋ SSBI ਸਾਹਿਬ ਨੇ ਕਿਹਾ ਕਿ ਬਾਅਦ ਵਿੱਚ ਸਾਰੀ ਗੱਲ ਆਏਗੀ ਇਹ ਕਾਲਾਤਨੋਡੇ ਵਾਲੀ ਜਿਸਨ ਮੌਕੇ ਤੇ ਹੀ ਡੈਥ ਹੋ ਗਈ ਇਹਦੀ ਹਾਂ ਬਿਕੋਜ਼ ਜਿਹੜੀ ਜੋ ਹੈਗਾ ਇਹਦੇ ਵਿੱਚ ਪਰ ਫਿਰ ਵੀ ਅਲਟੀਮੇਟਲੀ ਤਾਂ ਜਿਹੜਾ ਹੈਗਾ ਉਹ ਡਾਕਟਰ ਜੀ ਇਸ ਬਾਰੇ ਦੱਸ ਪਾਣਗੇ ਹੀ ਹੈਸ ਬੀਨ ਇਮੀਡੀਏਟਲੀ ਜਿਹੜਾ ਹੁੰਦਾ ਕਿ ਸ਼ਿਫਟ ਕਰ ਦਿੱਤਾ ਜਾਵੇ ਹਸਪੀਟਲ ਸੋ ਦੈਟ ਹੀ ਕੈਨ ਬੀ ਰਿਵਾਈਵਡ অর ਸਮਥਿੰਗ ਲਾਈਕ ਦੱਟ ਉਹ ਜਿਹੜੀ ਹੈਗੀ ਪ੍ਰੋਸੀਜਰ ਨੂੰ ਫਾਲੋ ਕੀਤਾ ਗਿਆ ਜੱਪਟਨ ਸਾਹਿਬ ਦੇਖਦੇ ਹਾਂ ਉਹ ਡਾਕਟਰ ਸਰ ਸਾਨੂੰ ਲੱਗਦਾ ਕਿ ਮੌਕੇ ਤੇ ਜਿਸ ਤਰ੍ਹਾਂ ਸਰ ਇਸ ਜਗ੍ਹਾ ਤੇ ਉਹ ਆਈ ਸੀ ਜਾਂ ਉਹ ਇੱਥੇ ਰਹਿ ਰਹੇ ਹੋਏ ਸੀ ਦੇਖੋ ਇਹ ਤਾਂ ਹੁਣ ਜਿਹੜੇ ਬੰਦੇ ਨਾਲ ਰਾਉਂਡ ਅਪ ਹੋਏ ਆ ਸਾਰੀ ਗਹਿਨ ਪੁੱਛਗਿਛ ਦਾ ਮਸਲਾ ਹੈਗਾ ਉਸ ਤੋਂ ਬਾਅਦ ਹੀ ਐਸਐਸਬੀ ਸਾਹਿਬ ਤੁਹਾਨੂੰ ਆਪਰੇ